ਸਤਿ ਸ਼੍ਰੀ ਅਕਾਲ ਜੀ, PTC news ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਇਸ ਵਕਤ ਮਾਲਵੇ ਦੇ ਸਭ ਤੋਂ ਵੱਡੇ ਹਸਪਤਾਲ ਦੇ ਵਿੱਚ ਖੜੇ ਹਾਂ ਔਰ ਇਹ ਹਸਪਤਾਲ ਪਿਛਲੇ 1 ਤੋਂ ਸਵਾ ਘੰਟਾ ਹੋ ਚੁੱਕਾ ਹੈ ਜਿਹੜਾ ਬਿਨਾਂ ਲਾਈਟ ਤੋਂ ਚੱਲ ਰਿਹਾ। ਨਾ ਕੋਈ ਇੱਥੇ ਲਾਈਟ ਦਾ ਪ੍ਰਬੰਧ ਹੈ, ਨਾ ਕੋਈ ਇਸ ਜਗ੍ਹਾ ਦੇ ਉੱਪਰ ਕਿਸੇ ਇਨਵੇਟਰ ਦਾ ਪ੍ਰਬੰਧ ਹੈ। ਇਸ ਵਕਤ ਲਾਈਵ ਤਸਵੀਰਾਂ ਨੇ ਇਹ ਰਜਿੰਦਰਾ ਹਸਪਤਾਲ ਦੀਆਂ, ਜਿਸ ਦੇ ਐਮਰਜੈਂਸੀ ਵਾਰਡ ਦੇ ਬਾਹਰ ਮੌਜੂਦ ਹਾਂ ਔਰ ਇੱਥੇ ਦੀ ਤਸਵੀਰਾਂ ਤੁਸੀਂ ਆਪ ਮੁਹਾਰੇ ਦੇਖ ਸਕਦੇ ਹੋ ਕਿ ਇਸ ਵਕਤ ਕੀ ਹਾਲਾਤ ਮਾਲਵੇ ਦੇ ਹਸਪਤਾਲ ਦੇ, ਸਭ ਤੋਂ ਵੱਡਾ ਹਸਪਤਾਲ ਜੋ ਪੰਜਾਬ ਦੇ ਵਿੱਚ ਮੰਨਿਆ ਪਰਮੰਨਿਆ ਹਸਪਤਾਲ ਮੰਨਿਆ ਜਾਂਦਾ ਹੈ ਕਿ ਮਾਲਵੇ ਤੋਂ ਕਿਨਾਰੇ ਕਿਨਾਰੇ ਤੋਂ ਲੋਕ ਇਸ ਹਸਪਤਾਲ ਦੇ ਵਿੱਚ ਜਿਹੜਾ ਆਪਣਾ ਇਲਾਜ ਕਰਾਉਣ ਦੇ ਲਈ ਆਉਂਦੇ ਨੇ, ਲੇਕਿਨ ਇਸ ਵਕਤ ਇਹ ਹਨੇਰਾ ਜਿਹੜਾ ਪਿਛਲੇ 1.5 ਘੰਟੇ ਤੋਂ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਔਰ ਲਗਾਤਾਰ ਇਹ ਲਾਈਵ ਤਸਵੀਰਾਂ ਦਿਖਾਉਣੀ ਉਸ ਦਾਅਵੇ ਨੂੰ ਫੁੱਸ ਵੀ ਕਰ ਦਿੰਦੀਆਂ ਨੇ ਜਿਹੜੇ ਦਾਅਵੇ ਸਰਕਾਰ ਦੇ ਵੱਲੋਂ ਆਖੇ ਜਾਂਦੇ ਨੇ ਸਿਹਤ ਸਹੂਲਤਾਂ ਨੂੰ ਲੈ ਕੇ। ਔਰ ਖਾਸ ਤੌਰ ਤੇ ਇਹ ਪੰਜਾਬ ਦੇ ਸਿਹਤ ਮੰਤਰੀ ਜਿਹੜੇ ਨੇ ਉਹ ਵੀ ਇਸੀ ਜਿਹੜੇ ਇਲਾਕੇ ਤੋਂ ਜਿਹੜੇ ਆਏ ਨੇ, ਜਿੱਤ ਕੇ ਆਏ ਨੇ। ਔਰ ਇਸ ਵਕਤ ਇਸ ਰਾਤ ਦੇ ਹਨੇਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹਸਪਤਾਲ ਹੈ ਉਹ ਮਾਲਵੇ ਦਾ ਸਭ ਤੋਂ ਵੱਡਾ ਹਸਪਤਾਲ ਜਿਹੜਾ ਉਹ ਕਿਤੇ ਨਾ ਕਿਤੇ ਮੰਨਿਆ ਜਾਂਦਾ ਹੈ। ਔਰ ਇਸ ਵਕਤ ਇਸ ਹਸਪਤਾਲ ਦੀ ਤਸਵੀਰਾਂ ਨੇ ਜਿੱਥੇ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਨੇਰਾ ਛਾਇਆ ਹੋਇਆ ਔਰ ਇਸ ਵਕਤ ਲੋਕਾਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈਗਾ। ਇਹ ਹਸਪਤਾਲ ਦੀ ਜਿਹੜੀ ਐਮਰਜੈਂਸੀ ਵਾਰਡ ਦੀਆਂ ਤਸਵੀਰਾਂ ਨੇ, ਜਿੱਥੇ ਐਮਰਜੈਂਸੀ ਵਾਰਡ ਹੈ। ਇਹ ਹਨੇਰਾ ਇਸ ਕਰਕੇ ਵੀ ਤੁਹਾਨੂੰ ਨਜ਼ਰ ਆਵੇਗਾ ਕਿਉਂਕਿ ਇਹ ਮਾਲਵੇ ਦਾ ਸਭ ਤੋਂ ਵੱਡਾ ਹਸਪਤਾਲ ਹੈ ਔਰ ਇਸ ਹਸਪਤਾਲ ਦੇ ਵਿੱਚ ਲੋਕ ਇਲਾਜ ਕਰਾਉਣ ਦੇ ਲਈ ਆਉਂਦੇ ਨੇ, ਲੇਕਿਨ ਇਸ ਇਲਾਕੇ ਦੇ ਵਿੱਚ, ਇਸ ਹਸਪਤਾਲ ਦੇ ਵਿੱਚ ਪਿਛਲੇ 1 ਘੰਟੇ ਤੋਂ ਲਾਈਟ ਨਹੀਂ ਹੈਗੀ ਔਰ ਲਾਈਟ ਦੇ ਲਈ ਲੋਕਾਂ ਨੂੰ ਜਿਹੜਾ ਉਹ ਖੱਜਲ ਖਵਾਰ ਜਿਹੜਾ ਉਹ ਕਿਤੇ ਨਾ ਕਿਤੇ ਹੋਣਾ ਪੈ ਰਿਹਾ। ਔਰ ਕਈਆਂ ਦੇ ਇਹ ਵੀ ਜਿਹੜਾ ਉਹ ਬਿਆਨਬਾਜ਼ੀ ਹੈ ਕਿ ਸਾਨੂੰ ਜਿਹੜਾ ਉਹ ਇਲਾਜ ਵੀ ਪ੍ਰੋਪਰ ਢੰਗ ਦੇ ਨਾਲ ਨਹੀਂ ਮਿਲ ਰਿਹਾ। ਇੱਕ ਵਾਰੀ ਇਹ ਤਸਵੀਰ ਤੁਹਾਨੂੰ ਜਿਹੜੀ ਉਹ ਬਾਹਰ ਦੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਵਕਤ ਕੀ ਹਾਲਾਤ ਨੇ। ਆ ਸਾਰੇ ਪੇਸ਼ੈਂਟ ਨੇ ਜਿਹੜੇ ਇਸ ਵਕਤ ਇਲਾਜ ਲਈ ਤਰਸ ਰਹੇ ਨੇ ਕਿਉਂਕਿ ਲਾਈਟ ਨਹੀਂ ਹੈਗੀ ਇਸ ਥਾਂ ਦੇ ਉੱਪਰ। ਔਰ ਇਹ ਪੇਸ਼ੈਂਟਾਂ ਦੀ ਤਸਵੀਰਾਂ ਨੇ। ਇਹ ਐਮਰਜੈਂਸੀ ਵਾਰਡ ਨੰਬਰ 1 ਦੀ ਇਹ ਤਸਵੀਰ ਹੈ ਜਿੱਥੇ ਹੁਣ ਤੱਕ ਇਲਾਜ ਜਿਹੜਾ ਇਹਨਾਂ ਕਈ ਪੇਸ਼ੈਂਟਾਂ ਨੂੰ ਨਹੀਂ ਮਿਲ ਪਾ ਰਿਹਾ। ਇੱਕ ਕੁੜੀ ਹੈ ਜਿਹੜੀ ਅੱਖ ਜਿਹਦੀ ਦੁਪਹਿਰ ਤੋਂ ਉਸਨੂੰ ਦਿਖਣਾ ਬੰਦ ਹੋਇਆ, ਉਹ ਵੀ ਆਪਣੇ ਇਲਾਜ ਦੇ ਲਈ ਆਈ ਹੈ, ਵੀ ਉਸ ਦਾ ਵੀ ਇਲਾਜ ਨਹੀਂ ਹੋ ਪਾ ਰਿਹਾ। ਡਾਕਟਰਾਂ ਨੂੰ ਵੀ ਮੋਬਾਈਲ ਦੀ ਟਾਰਚ ਨਾਲ ਇਲਾਜ ਕਰਨਾ ਪੈ ਰਿਹਾ। ਇਹ ਲਾਈਵ ਤਸਵੀਰਾਂ ਨੇ ਇਸ ਵਕਤ ਸਰਕਾਰੀ ਰਜਿੰਦਰਾ ਹਸਪਤਾਲ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇਲਾਜ ਲਈ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਤੜਫਣਾ ਪੈ ਰਿਹਾ ਹੈਗਾ। ਭਾਈ ਸਾਹਿਬ, ਕਿੰਨੀ ਦੇਰ ਤੋਂ ਇੱਥੇ ਲਾਈਟ ਨਹੀਂ ਹੈਗੀ?
ਜੀ ਮੈਂ ਤਾਂ ਅਜੇ 20 ਕੁ ਮਿੰਟ ਹੋਇਆ ਇਹਨੂੰ, ਉਦੋਂ ਲਾਈਟ ਹੈ ਨਹੀਂ ਸੀ।
ਕਿੰਨੀ ਬਸ ਇਸ ਉਸ ਟਾਈਮ ਲਾਈਟ ਨਹੀਂ?
ਹਾਂਜੀ।
ਤੁਹਾਡਾ ਪੇਸ਼ੈਂਟ ਐਡਮਿਟ?
ਸਾਡਾ ਪੇਸ਼ੈਂਟ ਅਜੇ ਐਡਮਿਟ ਹੋਣਾ ਜੀ।
ਐਡਮਿਟ ਹੋਣਾ ਹੈ?
ਹਾਂਜੀ।
ਐਮਰਜੈਂਸੀ ਦੇ ਵਿੱਚੋਂ ਨਾ ਤੁਸੀਂ?
ਹਾਂਜੀ, ਐਮਰਜੈਂਸੀ 'ਚ।
ਤਾਂ ਐਮਰਜੈਂਸੀ ਦੀ ਇਹ ਤਸਵੀਰ ਹੈ ਜਿੱਥੇ ਲਾਈਟ ਜਿਹੜੀ ਹੈ ਉਹ ਨਹੀਂ ਹੈਗੀ ਔਰ ਇਸ ਵਕਤ ਇੰਤਜ਼ਾਰ ਹੈ ਉਹ ਲਾਈਟ ਦਾ ਕੀਤਾ ਜਾ ਰਿਹਾ ਇਹਨਾਂ ਪੇਸ਼ੈਂਟਾਂ ਦੇ ਵੱਲੋਂ, ਕਿਉਂਕਿ ਲੰਬੇ ਸਮੇਂ ਤੋਂ ਲਾਈਟ ਨਹੀਂ ਹੈਗੀ। ਤੁਸੀਂ ਆਪਣਾ ਪੇਸ਼ੈਂਟ ਲੈ ਕੇ ਆਏ ਹੋ ਭਾਈ ਸਾਹਿਬ ਇੱਥੇ? ਪੇਸ਼ੈਂਟ ਲੈ ਕੇ ਆਏ ਹੋ?
हाँ जी, हाँ जी।
ਕਿੰਨੀ ਦੇਰ ਤੋਂ ਖੜੇ ਹੋ ਇੱਥੇ?
ये हो गया 1-1.5-2 घंटे हो गए।
ਲਾਈਟ ਕਿੰਨੀ ਦੇਰ ਤੋਂ ਨਹੀਂ ਹੈਗੀ ਇੱਥੇ?
लाइट 1-1.5 घंटा ही हो गया लाइट को भी।
ਇੱਕ ਘੰਟਾ ਹੋ ਗਿਆ?
1 घंटा हो गया लाइट को भी।
ਇੱਕ ਘੰਟੇ ਤੋਂ ਕੋਈ ਲਾਈਟ ਨਹੀਂ ਹੈਗੀ?
ना, नहीं।
ਤੁਹਾਡੇ ਪੇਸ਼ੈਂਟ ਦਾ ਕੀ ਹਾਲ ਹੈ ਇਸ ਵਕਤ?
बस है अंदर ही, बस सो रहे हैं।
ਬਿਨਾਂ ਲਾਈਟ ਤੋਂ ਇਲਾਜ ਹੋ ਪਾ ਰਿਹਾ ਉਹਨਾਂ ਦਾ?
बिना लाइट पता नहीं, अब देखते हैं।
ਕੋਈ ਸੀਰੀਅਸ ਤੇ ਨਹੀਂ ਪੇਸ਼ੈਂਟ ਤੁਹਾਡਾ?
ना ना ना, सही है।
ਐਮਰਜੈਂਸੀ ਪੇਸ਼ੈਂਟ ਦਾ ਕਿਵੇਂ ਇਲਾਜ ਹੋ ਰਿਹਾ ਤੇ ਸੀਰੀਅਸ ਜਿਹੜਾ ਹੋਵੇ?
इमरजेंसी है। वो बाकी पूछ लो।
ਤਾਂ ਇਹ ਲੋਕਾਂ ਦੀ ਜਿਹੜੀ ਇਹ ਤਸਵੀਰ ਹੈ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇਲਾਜ ਦੇ ਲਈ ਕਿਵੇਂ ਜਿਹੜਾ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਖੱਜਲ ਖਵਾਰ ਹੋਣਾ ਪੈ ਰਿਹਾ। ਇਸ ਵਕਤ ਐਮਰਜੈਂਸੀ ਹਸਪਤਾਲ ਜਿਹੜਾ ਮੰਨਿਆ ਜਾਂਦਾ ਹੈ, ਮੰਨਿਆ ਪਰਮੰਨਿਆ ਹਸਪਤਾਲ ਹੈ, ਤਾਂ ਉਸ ਦੀ ਇਹ ਤਸਵੀਰ ਹੈ ਜਦੋਂ ਤੁਸੀਂ ਆਪ ਮੁਹਾਰੇ ਦੇਖ ਸਕਦੇ ਹੋ, ਕਿਉਂਕਿ ਡਾਕਟਰ ਵੀ ਲਾਈਟ ਦੇ ਵਿੱਚ ਜਿਹੜੀ ਹੈ ਆਪਣੀ ਜਿਹੜੀ ਹੈ ਕਿਤੇ ਨਾ ਕਿਤੇ ਮੋਬਾਈਲ ਦੀ ਟਾਰਚ ਚਲਾ ਕੇ ਆਪਣਾ ਇਲਾਜ ਕਰਾ ਰਹੇ ਨੇ। ਇਹ ਤਸਵੀਰ ਹੈ ਸਰਕਾਰੀ ਰਜਿੰਦਰ ਹਸਪਤਾਲ ਦੀ, ਇਹ ਲਾਈਵ ਤਸਵੀਰ ਹੈ ਜਿਹੜੀ ਇਹਨਾਂ ਮਰੀਜ਼ਾਂ ਦੀ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖੱਜਲ ਹੋਣਾ ਪੈ ਰਿਹਾ ਲੋਕਾਂ ਨੂੰ ਔਰ ਇਸ ਵਕਤ ਇਲਾਜ ਲਈ ਕਿਤੇ ਨਾ ਕਿਤੇ ਤਰਸਣਾ ਪੈ ਰਿਹਾ ਕਿ ਉਹ ਕਿਤੇ ਨਾ ਕਿਤੇ ਉਹਨਾਂ ਦਾ ਇਲਾਜ ਹੋਵੇ। ਤਾਂ ਇਸ ਵਕਤ ਇਹ ਤਸਵੀਰ ਹੈ ਜਿੱਥੇ ਡਾਕਟਰਾਂ ਦੀ ਟੀਮ ਵੀ ਤੁਹਾਨੂੰ ਦਿਖਾ ਦਾਂ ਕਿ ਕਿਵੇਂ ਜਿਹੜੇ ਉਹ ਨੇ ਉਹ ਵੀ ਮੋਬਾਈਲ ਦੀ ਟਾਰਚ ਨਾਲ ਇਸ ਵਕਤ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਕਰ ਰਹੇ ਨੇ, ਲੇਕਿਨ ਲੋਕਾਂ ਨੂੰ ਬਿਨਾਂ ਲਾਈਟ ਤੋਂ ਕਿਵੇਂ ਜਿਹੜਾ ਉਹ ਕਿਤੇ ਨਾ ਕਿਤੇ ਖੱਜਲ ਹੋਣਾ ਪੈ ਰਿਹਾ। ਇਹ ਤਸਵੀਰ ਤੁਹਾਨੂੰ ਰਜਿੰਦਰਾ ਹਸਪਤਾਲ ਦੀ ਜਿਹੜੀ ਆ ਉਹ ਦਿਖਾ ਪਾ ਰਿਹਾ ਹੈਗਾ ਕਿ ਜਿਹੜੇ ਘਰ ਦੇ ਵਿੱਚ ਆਏ ਹੋਏ ਲੋਕ ਨੇ, ਨਾਲ ਸਾਥੀ ਆਏ ਹੋਏ ਲੋਕ ਨੇ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਇਸ ਵਕਤ ਹਾਲ ਹੈ ਕਿ ਉਹ ਬਿਨਾਂ ਲਾਈਟ ਤੋਂ ਪਿਛਲੇ 1-1.5 ਘੰਟੇ ਤੋਂ ਜਿਹੜੇ ਨੇ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੇ ਬੈਠੇ ਨੇ। ਔਰ ਇਸ ਵਕਤ ਇਹ ਤਸਵੀਰਾਂ ਨੇ ਉਹਨਾਂ ਲੋਕਾਂ ਦੀਆਂ ਜਿਹੜਾ ਆਪਣੇ ਕਿਤੇ ਨਾ ਕਿਤੇ ਪਰਿਵਾਰਕ ਲੋਕਾਂ ਦੀ ਜਿਹੜੀ ਸਿਹਤ ਨੂੰ ਠੀਕ ਕਰਾਉਣ ਦੇ ਲਈ ਆਏ ਨੇ, ਲੇਕਿਨ ਉਹਨਾਂ ਨੂੰ ਕਿਵੇਂ ਖੱਜਲ ਹੋਣਾ ਪੈ ਰਿਹਾ। ਇਹ ਰਜਿੰਦਰਾ ਹਸਪਤਾਲ ਰਾਤ ਦਾ ਇਹ ਸਮਾਂ ਹੈ ਔਰ ਰਾਤ ਦੇ ਸਮੇਂ ਤੇ ਤੁਸੀਂ ਲਾਈਟ ਦੇਖ ਸਕਦੇ ਹੋ ਕਿ ਕਿੱਥੇ ਵੀ ਲਾਈਟ ਜਿਹੜੀ ਉਹ ਤੁਹਾਨੂੰ ਨਹੀਂ ਨਜ਼ਰ ਆ ਰਹੀ। ਇਹ ਐਮਰਜੈਂਸੀ ਵਾਰਡ ਹੈ। ਸਭ ਤੋਂ ਪਹਿਲਾਂ ਜੇਕਰ ਕੋਈ ਪੇਸ਼ੈਂਟ ਆਉਂਦਾ ਤਾਂ ਉਸ ਨੂੰ ਐਮਰਜੈਂਸੀ ਵਾਰਡ ਨੰਬਰ 1 ਦੀ ਇਹ ਤਸਵੀਰ ਹੈ। ਇਹ ਦੇਖ ਸਕਦੇ ਹੋ ਜਿਹੜਾ ਐਮਰਜੈਂਸੀ ਵਾਰਡ ਨੰਬਰ 1 ਦੀ ਇਹ ਤਸਵੀਰ ਹੈ ਜਿਹੜੀ ਉਹ ਤੁਹਾਨੂੰ ਦਿਖਾ ਪਾ ਰਹੇ ਹਾਂ। ਔਰ ਪੂਰਾ BlackOut ਹੋਇਆ ਪਿਆ, ਪੂਰਾ BlackOut ਜਿਹੜਾ ਉਹ ਕਿਤੇ ਨਾ ਕਿਤੇ ਪੂਰੇ Patiala ਦਾ ਸਭ ਤੋਂ ਮਾਲਵੇ ਦਾ ਸਭ ਤੋਂ ਵੱਡਾ ਹਸਪਤਾਲ ਮੰਨਿਆ ਜਾਂਦਾ, ਉਹ ਪੂਰਾ BlackOut ਹੋਇਆ ਪਿਆ। ਜੋ ਸਰਕਾਰੀ ਹਸਪਤਾਲ ਦੇ ਵਿੱਚ ਅਸੀਂ ਸਹੂਲਤਾਂ ਦੀ ਗੱਲ ਕਰਦੇ ਹਾਂ, ਉਹ ਸਹੂਲਤਾਂ ਕਿਹੜੇ ਪਾਸੇ ਨੇਗੇ, ਇਹ ਉਹ ਸਿੱਧੇ ਤੌਰ ਤੇ ਸਵਾਲ ਕਿਤੇ ਨਾ ਕਿਤੇ ਖੜੇ ਕਰਦੀ। ਹੋਰ ਵੀ ਤੁਹਾਨੂੰ ਵਾਰਡ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਇਹ ਰਾਤ ਦਾ ਸਮਾਂ ਹੈ ਔਰ ਇੱਕ ਇੱਕ ਤਸਵੀਰ, ਕਿਉਂਕਿ ਇਹ ਲੋਕਾਂ ਨੂੰ ਜਗਾਉਣਾ, ਖਾਸ ਤੌਰ ਤੇ ਸਰਕਾਰ ਦੇ ਕੰਨ ਖੋਲ੍ਹਣਾ ਜਾਂ ਪ੍ਰਸ਼ਾਸਨ ਦੇ ਕੰਨ ਖੋਲ੍ਹਣਾ, ਕਿਉਂਕਿ ਇੱਥੇ ਜ਼ਿੰਮੇਵਾਰ ਕਿਤੇ ਨਾ ਕਿਤੇ ਪ੍ਰਸ਼ਾਸਨ ਹੈ, ਜ਼ਿੰਮੇਵਾਰੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਪ੍ਰਸ਼ਾਸਨ ਦੀ ਬਣਦੀ ਹੈ। ਤਾਂ ਉਹ ਪ੍ਰਸ਼ਾਸਨ ਕਿੱਥੇ ਹੈ ਇਸ ਵਕਤ ਮੌਜੂਦ, ਉਸ ਦੇ ਉੱਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਹੈ, ਕਿਉਂਕਿ ਇਹ ਕੋਈ ਘਰ ਨਹੀਂ ਹੈਗਾ ਜਿੱਥੇ ਪਿਛਲੇ 1 ਘੰਟੇ ਤੋਂ ਲਾਈਟ ਨਾ ਹੋਵੇ ਤਾਂ ਉਹ ਘਰ ਐਵੇਂ ਹੀ ਚੱਲ ਜਾਊਗਾ। ਇਹ ਇੱਕ ਹਸਪਤਾਲ ਹੈ ਔਰ ਹਸਪਤਾਲ ਦੇਖ ਰਹੇ ਹੋ ਜਿੱਥੇ ਜਿੱਥੇ ਜਾ ਰਹੇ ਹੋ ਉੱਥੇ ਉੱਥੇ ਲਾਈਟ ਜਿਹੜੀ ਹੈ ਤੁਹਾਨੂੰ ਜਿਹੜੀ ਉਹ ਨਹੀਂ ਨਜ਼ਰ ਆਵੇਗੀ। ਵਾਰਡਾਂ ਦੇ ਵਿੱਚ ਹੋ ਗਏ, ਐਮਰਜੈਂਸੀ ਦੇ ਵਿੱਚ ਹੋ ਗਏ, ਪੇਸ਼ੈਂਟਾਂ ਨੂੰ ਕਿਵੇਂ ਖੱਜਲ ਖਵਾਰ ਜਿਹੜਾ ਉਹ ਕਿਤੇ ਨਾ ਕਿਤੇ ਹੋਣਾ ਪੈ ਰਿਹਾ। ਇਹ ਦਾਅਵੇ ਨੇ ਜਿਹੜੇ ਸਰਕਾਰ ਦੇ ਵੱਲੋਂ ਕੀਤੇ ਜਾਂਦੇ ਨੇ ਕਿ ਇੱਥੇ ਸਹੂਲਤਾਂ ਸਭ ਵਧੀਆ ਨੇ, ਲੇਕਿਨ ਇੱਕ ਬਾਹਰ ਦੀ ਤਸਵੀਰ ਜਿਹੜੀ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਹਸਪਤਾਲ ਹੈ। ਇਸ ਵਕਤ ਇਸ ਸਾਈਡ ਵੀ ਵਾਰਡ ਨੇ, ਤਾਂ ਇਸ ਪਾਸੇ ਵੀ ਜਿਹੜੇ ਨੇ ਉਹ ਵਾਰਡ ਨੇ, ਲੇਕਿਨ ਆ ਤੁਸੀਂ ਦੇਖ ਸਕਦੇ ਹੋ, ਲੇਕਿਨ ਇਸ ਵਕਤ ਇਸ ਵਾਰਡਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਲਾਈਟ ਨਹੀਂ ਹੈਗੀ। ਉਹ ਬਿਨਾਂ ਲਾਈਟ ਤੋਂ ਲੋਕਾਂ ਨੂੰ ਖੱਜਲ ਖਵਾਰ ਜਿਹੜਾ ਉਹ ਕਿਤੇ ਨਾ ਕਿਤੇ ਹੋਣਾ ਪੈ ਰਿਹਾ। ਇਸ ਦੇ ਬਿਲਕੁਲ ਨਾਲ ਲੱਗਦੀ ਜਿਹੜੀ ਹੈ ਇਮਾਰਤ ਹੋ ਗਈ, ਉਸ ਦੇ ਵਿੱਚ ਇੱਥੇ ਦੇ ਐਮਐਸ ਦਾ ਦਫ਼ਤਰ ਹੈ। ਲੇਕਿਨ ਇਸ ਵਕਤ ਇਹ ਤਸਵੀਰ ਤੁਹਾਨੂੰ ਦਿਖਾ ਦਾਂ, ਇਹ ਵਾਰਡ ਨੰਬਰ 2, 7, 1, 8, 10, 12, ਇਹ ਵਾਰਡ ਨੰਬਰ ਨੂੰ ਇਹ ਜਿਹੜਾ ਹੈ ਉਹ ਕਿਤੇ ਨਾ ਕਿਤੇ ਰਸਤਾ ਜਾਂਦਾ ਹੈਗਾ ਔਰ ਇਸ ਪਾਸੇ ਲਾਈਟ ਨਹੀਂ ਹੈਗੀ। ਇਹ ਮਾਲਵੇ ਦਾ ਉਹ ਹਸਪਤਾਲ ਹੈ ਜਿਹੜਾ ਕਹਿੰਦਾ ਕਹਾਉਂਦਾ ਕਿਤੇ ਨਾ ਕਿਤੇ ਮੰਨਿਆ ਜਾਂਦਾ, ਲੇਕਿਨ ਕਹਿੰਦੇ ਕਹਾਉਂਦੇ ਜਿਹੜਾ ਹਸਪਤਾਲ ਦੀਆਂ ਇਹ ਤਸਵੀਰਾਂ ਤੌਰ ਤੱਕ ਨੇ ਕਿ ਪਿਛਲੇ ਲੰਬੇ ਸਮੇਂ ਤੋਂ 1-1.5 ਘੰਟੇ ਤੋਂ ਇਸ ਜਿਹੜੀ ਹੈ ਐਮਰਜੈਂਸੀ ਦੇ ਵਿੱਚ ਲਾਈਟ ਨਹੀਂ ਹੈ ਔਰ ਕਿਵੇਂ ਜਿਹੜੇ ਪੇਸ਼ੈਂਟ ਨੇ ਉਹ ਕਿਤੇ ਨਾ ਕਿਤੇ ਖੱਜਲ ਹੋ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਸਾਂਝੀ ਕੀਤੀਆਂ ਕਿ ਇਸ ਵਕਤ ਮਾਲਵੇ ਦੇ ਸਭ ਤੋਂ ਵੱਡੇ ਹਸਪਤਾਲ ਦਾ ਹਾਲ ਕੀ ਹੈ, ਜਿੱਥੇ ਲਾਈਟ ਜਿਹੜੀ ਉਹ ਤੁਹਾਨੂੰ ਨਹੀਂ ਨਜ਼ਰ ਆਉਂਦੀ। ਜਿੱਥੇ ਇੱਥੇ ਜਾਓਗੇ ਸਾਰਾ BlackOut ਨਜ਼ਰ ਆਏਗਾ, ਸਿਰਫ ਹਨੇਰਾ ਹੀ ਹਨੇਰਾ ਜਿਹੜਾ ਇਸ ਹਸਪਤਾਲ ਦੇ ਪਿਛਲੇ 1 ਘੰਟੇ ਤੋਂ ਵੱਧ ਹੋ ਚੁੱਕਾ ਹੈ, ਕਿਉਂਕਿ ਇਹ ਲਾਈਵ ਕਰਦੇ ਨੂੰ ਕੁਝ ਸਮਾਂ ਹੋ ਚੁੱਕਾ ਹੈ, ਉਸ ਤੋਂ ਪਹਿਲਾਂ ਜਿਹੜਾ ਕੁਝ ਸਮਾਂ ਹੋ ਚੁੱਕਾ ਹੈ। ਤਾਂ ਪਿਛਲੇ ਕਈ ਘੰਟਿਆਂ ਤੋਂ ਇਸੇ ਤਰੀਕੇ ਦੀ ਤਸਵੀਰ ਜਿਹੜੀ ਆ ਉਹ ਰਜਿੰਦਰਾ ਹਸਪਤਾਲ ਦੀ ਹੈ। ਨਾ ਇਨਵੇਟਰ ਨਾ ਜਨਰੇਟਰ, ਕੁਝ ਵੀ ਜਿਹੜਾ ਉਹ ਇਸ ਵਕਤ ਨਹੀਂ ਚੱਲ ਰਿਹਾ। ਤਾਂ ਇਹ ਖੱਜਲ ਖਵਾਰੀ ਵੀ ਜਿਹੜਾ ਉਹ ਸਾਹਮਣਾ ਕਿਤੇ ਨਾ ਕਿਤੇ ਇੱਥੇ ਦੇ ਸਟਾਫ ਨੂੰ ਵੀ ਕਰਨਾ ਪੈ ਰਿਹਾ ਕਿਉਂਕਿ ਉਸਨੇ ਕਿਤੇ ਨਾ ਕਿਤੇ ਪਹੁੰਚਣਾ ਹੈ, ਤਾਂ ਉਸ ਦੀ ਵੀ ਕਿਤੇ ਨਾ ਕਿਤੇ ਇਹ ਦਿੱਕਤ ਹੈਗੀ ਹੈ ਕਿ ਜਦੋਂ ਸਟਾਫ ਨੇ ਵੀ ਕੰਮ ਕਰਨਾ ਤਾਂ ਬਿਨਾਂ ਲਾਈਟ ਤੋਂ ਉਸ ਨੂੰ ਵੀ ਇਹ ਤਕਲੀਫ ਆਉਂਦੀ ਹੈ ਕਿ ਉਹ ਕਿਵੇਂ ਜਿਹੜਾ ਉਹ ਕੰਮ ਕਰ ਸਕੇ ਆਪਣਾ। ਤੇ ਇਸ ਵਕਤ ਇਹ ਤਸਵੀਰ ਹੈ ਜਦੋਂ ਤੁਸੀਂ ਐਮਰਜੈਂਸੀ ਵਾਰਡ ਦੀ ਦੇਖ ਸਕਦੇ ਹੋ ਕਿ ਜਿੱਥੇ ਸਭ ਨੂੰ ਉਹ ਕਿਤੇ ਨਾ ਕਿਤੇ ਖੱਜਲ ਖਵਾਰੀ ਦਾ ਸਾਹਮਣਾ ਇਸ ਵਕਤ ਬਿਨਾਂ ਲਾਈਟ ਤੋਂ ਕਰਨਾ ਪੈ ਰਿਹਾ। ਸਟਾਫ ਹੋ ਗਿਆ ਜਾਂ ਜਿਹੜੇ ਮਰੀਜ਼ ਹੋ ਗਏ ਉਹਨਾਂ ਨੂੰ ਸਭ ਤੋਂ ਜ਼ਿਆਦਾ। ਇਹ ਵਾਰਡ ਨੰਬਰ 1 ਤੇ ਵਾਰਡ ਨੰਬਰ 2 ਦੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਰਜੀਕਲ ਵਾਰਡ ਹੈ, ਇੱਕ ਐਮਰਜੈਂਸੀ ਵਾਰਡ ਹੈ, ਤਾਂ ਉੱਥੇ ਦੀ ਵੀ ਲਾਈਟ ਇਹ ਨਹੀਂ ਹੈਗਾ। ਇਹ ਸਰਜੀਕਲ ਵਾਰਡ ਆ ਔਰ ਇੱਥੇ ਵੀ ਲਾਈਟ ਨਹੀਂ ਹੈਗੀ। ਇਹ ਸਾਰੇ ਵਾਰਡ ਨੇ ਜਿੱਥੇ ਦੀ ਤਸਵੀਰ ਤੁਹਾਨੂੰ ਦਿਖਾ ਪਾ ਰਿਹਾ। ਇਹ ਐਮਰਜੈਂਸੀ ਵਾਰਡ ਨੂੰ ਜਾਂਦੀ ਹੈ, ਉੱਥੇ ਵੀ ਲਾਈਟ ਪਿਛਲੇ ਕੁਝ ਦੇਰ ਤੋਂ ਨਹੀਂ ਹੈਗੀ। ਪਿਛਲੇ ਕਈ ਘੰਟੇ ਤੋਂ ਇਸ ਜਗ੍ਹਾ ਤੇ ਵੀ ਲਾਈਟ ਜਿਹੜੀ ਆ ਉਹ ਨਹੀਂ ਹੋ ਰਹੀ। ਕਈ ਪੇਸ਼ੈਂਟਾਂ ਨੇ ਇਹ ਵੀ ਕਿਹਾ ਕਿ ਸਾਨੂੰ, ਆਹ ਦੇਖੋ ਤੁਸੀਂ ਐਮਰਜੈਂਸੀ ਵਾਰਡ ਨੰਬਰ 1 ਔਰ ਇਸ ਵਕਤ ਇਹ ਤਸਵੀਰ ਹੈ।
ਜਿੱਥੇ ਟਾਰਚਾਂ ਜਲਾ ਕੇ ਕਿਤੇ ਨਾ ਕਿਤੇ ਇਲਾਜ ਹੈ ਉਹ ਮਰੀਜ਼ਾਂ ਦਾ ਕੀਤਾ ਜਾ ਰਿਹਾ ਹੈਗਾ, ਤੇ ਇਹ ਸਿੱਧੇ ਤੌਰ ਤੇ ਇਹ ਲੋਕਾਂ ਨੂੰ ਸਰਕਾਰੀ ਸਹੂਲਤਾਂ ਇਸ ਪੱਧਰ ਦੀਆਂ ਮਿਲ ਜਾਣਗੀਆਂ ਕਿ ਲੋਕਾਂ ਨੂੰ ਦਿੱਕਤ ਨਹੀਂ ਆਵੇਗੀ। ਤਾਂ ਇਸ ਵਕਤ ਉਹ ਦਿੱਕਤ ਦਾ ਸਾਹਮਣਾ ਕਿਤੇ ਨਾ ਕਿਤੇ ਲੋਕਾਂ ਨੂੰ Patiala ਦੇ ਰਜਿੰਦਰਾ ਹਸਪਤਾਲ ਦੇ ਵਿੱਚ ਕਰਨਾ ਪੈ ਰਿਹਾ।